ਦੋ ਹਜ਼ਾਰ ਪੱਚੀ ਦੀ ਵੀਡੀਓ ਬਣਾ ਰਹੇ ਹਾਂ ਭਰਾਵੋ। ਅੱਜ ਪੰਜ ਤਰੀਕ ਆ ਤੇ ਪੰਜ ਹੀ ਟਰੈਕਟਰ ਡਿਲੀਵਰ ਕਰ ਚੁੱਕੇ ਆ। ਬਹੁਤ ਮਿਹਨਤ, ਪਰਮਾਤਮਾ ਦੀ ਕਿਰਪਾ ਕੀ ਹਰ ਰੋਜ਼ ਹੀ ਟਰੈਕਟਰ ਸੇਲ ਹੋ ਰਹੇ ਆ। ਅੱਜ ਬਾਈ ਜਗਦੇਵ ਸਿੰਘ ਜੱਗਾ, ਜੱਗਾ ਵੀ ਕਹਿੰਦੇ ਬਾਈ ਨੂੰ, ਜਗਦੇਵ ਸਿੰਘ ਜੱਗਾ ਬਾਈ ਦਾ ਨਾਮ ਆ, ਪਿੰਡ ਖੱਟੜਾ, ਖੱਟੜਾ ਪਿੰਡ ਆ,
ਨਰਮਾਣਾ, ਨਰਮਾਣਾ, ਨਰਮਾਣਾ।
ਨਰਮਾਣਾ ਪਿੰਡ ਆ, ਖਟੜਾ ਗੋਤ।
ਖਟੜਾ ਗੋਤ ਹੈ।
ਨਰਵਾਣਾ ਪਿੰਡ ਆ, ਖਟਰਾ, ਖਟਰਾ ਗੋਤ ਇਹਨਾਂ ਦਾ। ਅੱਛਾ, ਨਰਵਾਣਾ, ਨਰਵਾਣਾ ਪਿੰਡ ਆ, ਢੱਡਰੀਆਂ ਦੇ ਗੁਰਦੁਆਰਾ ਸਾਹਿਬ ਦੇ ਕੋਲੇ ਆ। ਤੇ ਇੱਧਰ ਜੈਪਾਲ ਸਿੰਘ ਸੰਧੂ ਖੜੇ ਆ, ਜੈ ਜੈਪਾਲ ਸਿੰਘ ਸਿੱਧੂ। ਤੁਹਾਡਾ ਗੋਤ ਵੀ ਖਟੜਾ ਹੀ ਆ ਨਾ ਬਾਈ? ਖਟੜਾ। ਸੁਤਾਗਰ ਸਿੰਘ ਨੰਬਰਦਾਰ ਬਾਈ ਜੀ ਨਾਲ ਆਏ ਆ। ਸੁਤਾਗਰ ਸਿੰਘ ਨੰਬਰਦਾਰ ਸਾਰੇ ਪਿੰਡ ਦੀਆਂ ਸੇਵਾਵਾਂ ਨਿਭਾ ਰਹੇ ਆ ਤੇ ਦਰਸ਼ਨ ਵੀ ਆਇਆ ਨਾਲ। ਕੇਵਲ ਸਿੰਘ ਪੰਡਤ ਮੈਂਬਰ ਸਾਹਿਬ, ਮੈਂਬਰ ਸਾਹਿਬ ਨੂੰ ਕਿਉਂ ਨਹੀਂ ਲੈ ਕੇ ਆਏ ਫਿਰ ਤੁਸੀਂ ਅੱਜ?
ਉਹ ਜਦੋਂ ਕੰਮ ਹੋ ਗਿਆ।
ਕੰਮ ਹੋ ਗਿਆ।
ਕੰਮ ਹੋਇਆ, ਠੀਕ ਹੈ। ਜਰੂਰ ਮੈਂਬਰ ਸਾਹਿਬ ਤੁਹਾਨੂੰ ਵੀ ਬਹੁਤ ਬਹੁਤ ਵਧਾਈਆਂ ਸਾਡੀ ਟੀਮ ਵੱਲੋਂ, WARRIACH TRACTORS ਦੀ ਟੀਮ ਵੱਲੋਂ ਤੁਹਾਨੂੰ ਵੀ ਲੱਖ ਲੱਖ ਵਧਾਈਆਂ ਤੇ ਤੁਹਾਨੂੰ ਵੀ ਬਾਈ ਬਹੁਤ ਬਹੁਤ ਮੁਬਾਰਕਾਂ ਹੋਣ। ਕਿਵੇਂ ਲੱਗਿਆ ਨੰਬਰਦਾਰ ਸਾਹਿਬ ਸਾਡੇ ਕੋਲ ਆ ਕੇ?
ਵਧੀਆ।
ਵਧੀਆ, ਖੁਸ਼ ਹੋਣਾ?
ਸੁਭਾਅ ਹੈ, ਐਨ ਠੀਕ ਹੈ।
ਹਾਂ, ਕਿਵੇਂ ਤੁਸੀਂ ਵੀ ਆਏ ਦੱਸ ਕੇ ਰਹੇ ਆ ਮੁੰਡੇ, ਕਿੰਨੇ ਕੁ ਥਾਂ ਤੇ ਜਾ ਕੇ ਸੀ ਪਹਿਲਾਂ ਛੱਡਦੇ?
ਅਸੀਂ ਵੀਰੇ ਅੱਧਾ ਪੰਜਾਬ ਘੁੰਮ ਲਏ।
ਅੱਧਾ ਪੰਜਾਬ ਘੁੰਮ ਲਿਆ ਬਾਈ, ਕਹਿੰਦੇ ਅੱਧਾ ਪੰਜਾਬ ਘੁੰਮ ਲਿਆ, ਚੱਲ ਬਹਾਨੇ ਨਾਲ ਪੰਜਾਬ ਦਾ ਘੁੰਮ ਲਿਆ ਹੈ।
ਹਾਂ।
ਘੁੰਮ ਲਿਆ, ਮਿਲਿਆ ਨਹੀਂ ਇਹ ਜਿਹਾ ਹੈ? ਨਹੀਂ ਮਿਲਿਆ?
ਮਿਲਦਾ ਲੈਂਦੇ ਫਿਰ।
ਹਾਂ, ਮਿਲਦਾ ਲੈਂਦੇ ਹਨਾ। ਫੇਰ ਕਿਵੇਂ ਸਬੱਬ ਬਣਿਆ ਸਾਡੇ ਕੋਲੇ ਆਉਂਦਾ?
ਤੁਹਾਡੀ ਵੀਰੇ ਵੀਡੀਓ ਦੇਖੀ ਦੀ ਰਾਤ।
ਰਾਤ ਵੀਡੀਓ ਪਾਈ ਸੀ, ਰਾਤ ਬਾਈ ਕਹਿੰਦਾ ਦੇਖੀ ਵੀਡੀਓ ਤੇ ਤੜਕੇ ਘਰੇ ਆ ਕੇ ਬਾਈ ਲੈ ਗਏ। ਤੇ ਅੱਜ ਇਹ ਲੈ ਕੇ ਚੱਲੇ ਆ ਪੰਜਾਹ ਪੰਜਾਹ ਈ। ਇਹ ਟਰੈਕਟਰ ਸੇਲ ਹੋ ਚੁੱਕਿਆ ਭਰਾਵੋ, ਇਹਦੇ ਸੰਬੰਧ ਦੇ ਵਿੱਚ ਵੀ ਫੋਨ ਨਾ ਕਰਿਓ। ਇਹ ਵੀ ਟਰੈਕਟਰ ਸੇਲ ਹੋ ਕੇ ਡਿਲੀਵਰੀ ਦੇ ਚੁੱਕਿਆ ਬਾਈਆਂ ਨੂੰ। ਇਹ ਟਰੈਕਟਰ ਚੱਲਿਆ ਗਿਆ ਇਹਦੇ ਪਟਿਆਲੇ ਜ਼ਿਲ੍ਹੇ 'ਚ,
ਨਰਮਾਣਾ ਪਿੰਡ, ਨਰਮਾਣਾ ਪਿੰਡ,
ਨਾਭੇ ਕੋਲ।
ਨਰਵਾਣਾ ਪਿੰਡ ਹੈ,
ਨਾਭੇ ਦੇ ਕੋਲ।
ਨਾਭੇ, ਨਾਭੇ ਦੇ ਨੇੜੇ ਨਰਵਾਣਾ ਪਿੰਡ ਆ, ਨਾਭੇ ਦੇ ਨੇੜੇ ਆ, ਡਿਸਟ੍ਰਿਕਟ ਇਹਨਾਂ ਨੂੰ ਲੱਗਦਾ ਪਟਿਆਲਾ।
ਹਾਂ, ਨਾਭੇ ਦੇ ਕੋਲ।
ਇਹ ਟਰੈਕਟਰ ਉੱਥੇ ਚੱਲਿਆ ਗਿਆ। ਜੌਂਡੀਅਰ ਤੁਸੀਂ ਹੋਰ ਵੀ ਬਹੁਤ ਖਰੀਦ ਸਕਦੇ ਹੋ, ਚੁਰੰਜਾ ਜ਼ੀਰੋ ਪੰਜ ਬਵੰਜਾ ਦਸ ਬਵੰਜਾ ਦਸ ਬਵੰਜਾ ਦਸ। ਉਧਰ ਵੀ ਹੋਰ ਹਰੇਕ ਪ੍ਰਕਾਰ ਦੇ ਟਰੈਕਟਰ ਖੜੇ ਆ। ਜਰੂਰ ਬਾਈਆਂ ਨੂੰ ਵਧਾਈਆਂ ਦਿਓ, ਕਮੈਂਟਾਂ 'ਚ ਵੀਡੀਓ ਨੂੰ ਸ਼ੇਅਰ ਕਰਿਓ, ਲਾਈਕ ਕਰਿਓ ਤੇ ਕਮੈਂਟ ਕਰਿਓ। ਧੰਨਵਾਦ।